ਪਰਮੇਸ਼ਰ ਦੀ ਪ੍ਰਾਪਤੀ ਗੁਰੂ ਤੋਂ ਬਿਨਾਂ ਨਹੀਂ ਹੁੰਦੀ। ਜੇ ਗੁਰੂ ਮਿਲ ਗਿਆ ਤੇ ਪਰਮੇਸ਼ਰ ਮਿਲੇਗਾ, ਜੇ ਗੁਰੂ ਨਹੀਂ ਮਿਲਿਆ, ਸਭ ਦੁਨੀਆ ਕਰਮ ਕਰ ਕਰਕੇ ਟੱਕਰਾਂ ਮਾਰ ਮਾਰ ਕੇ ਥੱਕ ਗਈ ਹੈ। ਹਿੰਦੂ, ਮੁਸਲਮਾਨ, ਈਸਾਈ, ਜੈਨੀ, ਬੋਧੀ, ਸਿੱਖ, ਕੋਈ ਵੀ ਕਿਸੇ ਮਜ਼ਹਬ ਦਾ ਹੋਵੇ, ਕਿਸੇ ਕੌਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਕਿਸੇ ਨਸਲ ਦਾ ਹੋਵੇ, ਜੇ ਤੇ ਗੁਰੂ ਨੂੰ ਮਿਲ ਗਿਆ ਤੇ ਗੁਰੂ ਤੇ ਉਹਨੂੰ ਪ੍ਰਮਾਤਮਾ ਕੋਲ ਪਹੁੰਚਾ ਦੇਗਾ। ਤੇ ਜੇ ਉਹ ਗੁਰੂ ਤੋਂ ਬਿਨਾਂ ਹੈ, ਜਿੰਨੇ ਮਰਜ਼ੀ ਧਰਮ ਕਰਮ ਕਰੀ ਜਾਵੇ, ਧਰਮ ਕਰਮ ਕਿਸੇ ਤਰ੍ਹਾਂ ਦੇ ਵੀ ਕਰੀ ਜਾਵੇ, ਸਭ ਥੱਕੀ ਕਰਮ, ਸਾਰੀ ਦੁਨੀਆ ਥੱਕ ਗਈ ਕਰਮ ਕਰ ਕਰਕੇ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ। ਕਰਮ ਕਰਨਾ ਮਾੜਾ ਨਹੀਂ, ਕਰਮ ਤੇ ਸਭ ਨੂੰ ਕਰਨਾ ਹੀ ਪੈਂਦਾ। ਆਪਾਂ ਬੈਠੇ ਹਾਂ, ਇਹ ਵੀ ਕਰਮ ਹੈ, ਖਲੋਣਾ ਵੀ ਕਰਮ ਹੈ, ਖਾਣਾ ਵੀ ਕਰਮ ਹੈ, ਬਹਿਣਾ ਵੀ, ਉੱਠਣਾ ਵੀ, ਪੀਣਾ ਵੀ, ਸੌਣਾ ਵੀ, ਜਿੰਨੀ ਕਿਰਿਆ ਇਹ ਕਰਮ ਹੈ। ਕਰਮ ਆਪਾਂ ਛੱਡ ਨਹੀਂ ਸਕਦੇ। ਧਰਮ ਵੀ ਇੱਕ ਕਰਮ ਹੈ, ਧਰਮ ਦੇ ਵੀ ਕਰਮ ਹਨ, ਪੂਜਾ ਪਾਠ, ਨਿਤਨੇਮ, ਗੁਰਦੁਆਰੇ ਜਾਣਾ, ਮੰਦਿਰ ਜਾਣਾ, ਚਰਚ ਜਾਣਾ, ਮਸੀਤੇ ਜਾਣਾ, ਇਹ ਕਰਮ ਹੈ, ਸਾਰੇ ਕਰਦੇ ਆ। ਪਰ ਪ੍ਰਮਾਤਮਾ ਉਦੋਂ ਮਿਲਦਾ ਜਦੋਂ ਕੋਈ ਮਹਾਂਪੁਰਸ਼ ਕਿਰਪਾ ਕਰਕੇ ਉਹ ਭੇਤ ਖੋਲ੍ਹਦਾ।